ਕੀ ਇਹ ਸਾਡੇ ਭਗਵੰਤ ਮਾਨ ਜੀ ਜਿਹੜੇ ਨੇ ਪੰਜਾਬ ਦੇ ਮੁੱਖ ਮੰਤਰੀ, ਇਹ ਇਸ ਤਰ੍ਹਾਂ ਰੰਗਲਾ ਪੰਜਾਬ ਬਣਾਉਣਗੇ ਜਿਵੇਂ ਆ ਸੜਕਾਂ ਤੇ ਬਣਿਆ ਖੜਿਆ? ਕੱਲ ਹੀ ਤੁਸੀਂ ਦੇਖਿਆ ਇੱਕ ਜਲਾਲਾਬਾਦ ਦੇ ਵਿੱਚ, ਬੱਲੂਆਣੇ ਦੇ ਵਿੱਚ ਵੀ ਇੱਕ ਚਿੱਟੇ ਨਾਲ ਮੌਤ ਹੋਈ ਹੈ। ਦੋ ਮੌਤਾਂ ਹੋਈਆਂ ਨੇ ਚਿੱਟੇ ਨਾਲ। ਇਹ ਕੀ ਸਰਕਾਰਾਂ ਡਰਾਮਾ ਕਰ ਰਹੀਆਂ ਨੇ? ਪ੍ਰਸ਼ਾਸਨ ਕੀ ਕਰ ਰਿਹਾ ਹੈ? ਅੱਜ ਤੋਂ ਪਹਿਲਾਂ ਥੋੜੇ ਦਿਨ ਪਿੰਡ ਕਾਂਗਾ ਦੇ ਵਿੱਚ ਇੱਕ ਨੌਜਵਾਨ ਬੱਚੀ ਨੇ, ਉਹਨੇ ਵੀ ਆਤਮ ਹੱਤਿਆ ਕੀਤੀ ਹੈ ਫਾਹਾ ਲੈ ਕੇ, ਲੇਕਿਨ ਉਹ ਵੀ ਅਸੀਂ ਬੜੀ ਮੁਸ਼ਕਲ ਦੇ ਨਾਲ ਕਾਰਵਾਈ ਕਰਾਈ ਇੱਥੇ ਮੈਡਮ ਨੂੰ ਕਹਿ ਕਹਿ ਕੇ। ਲੇਕਿਨ ਮੇਰੇ ਨਾਲ ਇੰਨਾ ਲੜ ਪਈ, ਕਹਿੰਦੀ ਇੱਥੇ ਤੂੰ ਸਾਈਨ ਕਰਕੇ ਜਾ, ਨਾਲ ਜਿੰਨੇ ਬੰਦੇ ਆਏ ਨੇ ਨਾਲ ਸਾਈਨ ਕਰਕੇ ਜਾਓ। ਜਦੋਂ ਇੱਕ ਬਾਪ ਨੇ ਘੋਸ਼ਣਾ ਪੱਤਰ ਕਰਤਾ ਹੈ, ਘੋਸ਼ਣਾ ਪੱਤਰ ਦੇ ਦਿੱਤਾ ਹੈ, ਤੇ ਕੀ ਅਮੀਰ ਖਾਸ ਵਾਲਾ ਜਸਵੰਤ ਕਿਵੇਂ ਉੱਥੇ ਕਰ ਸਕਦਾ? ਕਾਂਗੇ ਦੀ ਬੱਚੀ ਹੈ, ਮੈਂ ਕਿਵੇਂ ਉੱਥੇ ਗਵਾਹੀ ਦੇ ਸਕ ਦੇ ਸਕਦਾ? ਇਹਨੇ ਇੰਨਾ ਸਾਨੂੰ ਪਰੇਸ਼ਾਨ ਕੀਤਾ, ਐਸਐਸਪੀ ਤੇ ਡੀਐਸਪੀ ਸਾਹਿਬ ਆਏ ਰਹੇ ਨੇ ਤੇ ਪਤਾ ਨਹੀਂ ਕਿੱਡੀ ਮੁਸ਼ਕਲ ਦੇ ਨਾਲ ਅਸੀਂ ਉਹ ਕਾਰਵਾਈ ਕਰਵਾਈ ਇਹਨਾਂ ਕੋਲੋਂ। ਇੱਕ ਆ ਕੱਲ ਪਰਸੋਂ ਇੱਕ ਇਹਨਾਂ ਦੀ ਵੀਡੀਓ ਹੋਰ ਸੁਣੀ ਹੈ, ਮੈਂ ਤਾਂ ਹੈਰਾਨ ਹੋ ਗਿਆ। ਇਹ ਕਹਿੰਦੇ ਨੇ ਯੁੱਧ ਨਸ਼ੇ ਵਿਰੁੱਧ। ਵੀਡੀਓ ਸੁਣੀ ਹੈ ਕਿ ਮੈਡਮ ਜੀ ਕਿਤੋਂ ਚਾਰ ਪੰਜ ਸੌ ਗ੍ਰਾਮ ਚਿੱਟਾ ਲੈ ਕੇ ਕਹਿੰਦੇ ਬਠਿੰਡੇ ਚਲੀ ਗਈ। ਕਮਾਲ ਹੋ ਗਈ, ਇਹ ਹੋ ਕੀ ਰਿਹਾ ਸਾਡੇ ਨਾਲ? ਮੈਂ ਪਬਲਿਕ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਚਾਹਣਾ ਕਿ ਤੁਸੀਂ ਆਪਸ ਦੇ ਵਿੱਚ ਏਕਾ ਬਣਾ ਕੇ ਰੱਖੋ, ਪਿੰਡਾਂ ਦੇ ਵਿੱਚ ਇਕੱਠੇ ਹੋ ਜਾਓ, ਬੱਚਿਆਂ ਨੂੰ ਮਾੜੇ ਕੰਮਾਂ ਤੋਂ ਬਚਾਓ।